ਹੈਲੋ ਗਾਇਸ, ਆਪਾਂ ਪਹੁੰਚ ਚੁੱਕੇ ਹਾਂ ਮਲੇਸ਼ੀਆ ਏਅਰਪੋਰਟ ਤੇ। ਹੁਣ ਚੱਲੇ ਆਪਾਂ ਇਮੀਗ੍ਰੇਸ਼ਨ ਕਰਾਉਣ।
ਉਹਨਾਂ ਨੂੰ ਦੇਖ ਲਓ ਕਿੱਧਰੋਂ ਆਉਂਦੀਆਂ ਨੇ ਉਹ।
ਉਹ ਚੱਲ ਗਏ ਅੱਗੇ ਬਾਗੀਆਂ। ਚੱਲੇ ਆਪਾਂ ਇਮੀਗ੍ਰੇਸ਼ਨ ਕਰਾਉਣਾ।
ਉਹ ਵੀ ਉਹਨਾਂ ਕੋਲ ਵੀ ਸਮਾਨ ਤਾਂ।
ਅੱਗੇ ਜਾਣਾ ਯਾਰ।
MH774 to baggage G4 for immediate boarding.
ਸਾਰਾ ਕੁਝ ਕੈਪਚਰ। ਬਸ ਚੱਲ ਉਹ ਟੋਕ ਲਾ ਹੁੰਦਾ ਕੋਈ ਕੰਮ ਨਹੀਂ ਕਰਦਾ। ਬਾਬੇ, ਕੀ ਹੋ ਗਿਆ ਇਹ?
ਲੋ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਮਲੇਸ਼ੀਆ। ਇਮੀਗ੍ਰੇਸ਼ਨ ਚੱਲੇ ਆ ਕਰਾਉਣ।
ਪੜ੍ਹ ਲੈਣੇ ਆਪਾਂ, ਮੈਂ ਤਾਂ ਪੜ੍ਹ ਲੈਣੇ ਆਪਾਂ ਮੈਂ ਤਾਂ।
ਹਾਂ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਮਲੇਸ਼ੀਆ ਆਪਣੇ ਹੋਟਲ ਦੇ ਵਿੱਚ। ਕੱਲ੍ਹ ਚੱਲਾਂਗੇ ਬਾਹਰ ਘੁੰਮਣ, ਦਿਖਾਵਾਂਗੇ ਤੁਹਾਨੂੰ ਕਿਵੇਂ ਦਾ ਵਿਊ ਆ, ਕਿਵੇਂ ਦਾ ਲੱਗ ਰਿਹਾ ਮਲੇਸ਼ੀਆ। ਕੱਲ੍ਹ ਚੱਲਾਂਗੇ ਮਿੱਤਰੋ। ਤੁਸੀਂ ਹੋਟਲ ਦੇਖ ਸਕਦੇ ਹੋ, ਬੜਾ ਸੋਹਣਾ ਯਾਰ। ਜੁੜੇ ਰਹੀਓ ਬਲੌਗ ਦੇ ਨਾਲ। ਕੱਲ੍ਹ ਚੱਲਦੇ ਹਾਂ ਅਗਲੇ ਦਿਨ। ਅੱਜ ਕਰਨ ਲੱਗਾ ਰੈਸਟ ਅਸੀਂ। ਦਿਖਾਵਾਂਗੇ ਤੁਹਾਨੂੰ ਕਿੱਦਾਂ ਦਾ ਵਿਊ ਆ ਉੱਥੋਂ ਦਾ, ਮਲੇਸ਼ੀਆ ਦਾ। ਹੈਲੋ ਐਵਰੀਵਨ, ਅਸੀਂ ਪਹੁੰਚ ਚੁੱਕੇ ਹਾਂ ਮਲੇਸ਼ੀਆ, ਜੋ ਤੁਹਾਨੂੰ ਬਲੌਗ ਦੇ ਵਿੱਚ ਦਿਖਾਵਾਂਗੇ। ਜੁੜੇ ਰਹੀਓ ਬਲੌਗ ਦੇ ਨਾਲ, ਤੁਹਾਨੂੰ ਬਲੌਗ ਦੇ ਵਿੱਚ ਦਿਖਾਉਂਦੇ ਆ। ਮਲੇਸ਼ੀਆ ਪਹੁੰਚ ਚੁੱਕਿਆ ਮੈਂ। ਬੜਾ ਸੋਹਣਾ ਯਾਰ, ਬਹੁਤ ਸੋਹਣਾ ਦਾ ਇੱਥੋਂ ਦਾ ਵਿਊ, ਬਹੁਤ ਸੋਹਣੇ ਦੇ ਇੱਥੇ ਲੋਕ ਰਹਿੰਦੇ ਨੇ। ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ ਇੱਥੋਂ ਦਾ, ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਮੈਂ ਮਲੇਸ਼ੀਆ ਵਿੱਚ ਫਿਰਦਾ, ਬਹੁਤ ਸੋਹਣਾ ਯਾਰ, ਤੁਸੀਂ ਦੇਖ ਸਕਦੇ ਹੋ। ਵਿਊ ਚੈੱਕ ਕਰ ਸਕਦੇ ਹੋ, ਬੱਦਲ ਦੇਖ ਸਕਦੇ ਹੋ ਯਾਰ, ਬਾਹਲੇ ਘੈਂਟ ਨੇ। ਮੌਸਮ ਇੱਥੋਂ ਦਾ ਬਾਹਲਾ ਸੋਹਣਾ। ਗਰਮੀ ਵੀ ਹੁੰਦੀ ਆ ਪਰ ਸ਼ਾਮ ਨੂੰ ਠੰਡ ਵੀ ਬਾਹਲੀ ਪੈਂਦੀ ਆ। ਮੌਸਮ ਠੰਡਾ ਜਿਹਾ ਵੀ ਹੋ ਜਾਂਦਾ ਸ਼ਾਮ ਨੂੰ। ਸੀਸਿਆਂ ਦੇ ਕਾਰਨ ਗਰਮੀ ਜ਼ਿਆਦਾ ਪੈਂਦੀ ਆ ਉਰੇ। ਜਿਹੜੇ ਸੀਸੇ ਨੇ ਜ਼ਿਆਦਾ ਤਪਦੇ ਨੇ ਧੁੱਪ ਦੇ ਨਾਲ, ਹੀਟ ਦਿੰਦੇ ਨੇ ਜ਼ਿਆਦਾ। ਵਿਊ ਚੈੱਕ ਕਰ ਸਕਦੇ। ਹਾਂਜੀ ਮਿੱਤਰੋ, ਮੈਂ ਖੜ੍ਹਾ ਮਲੇਸ਼ੀਆ ਦੇ ਵਿੱਚ। ਮੇਰੇ ਪਿੱਛੇ ਤੁਸੀਂ ਦੇਖਦੇ ਹੋ ਟਵਿਨ ਟਾਵਰ। ਟਵਿਨ ਟਾਵਰ ਦੇ ਲਵੇ ਖੜ੍ਹਾ ਮੈਂ ਇਸ ਟਾਈਮ। ਲੋਕੇਸ਼ਨ ਬਾਹਲੀ ਘੈਂਟ ਆ ਯਾਰ ਇੱਥੋਂ ਦੀ। ਤੁਸੀਂ ਦੇਖ ਸਕਦੇ ਹੋ ਟਵਿਨ ਟਾਵਰ ਦੇ ਲਵੇ ਖੜ੍ਹਿਆ। ਇੱਥੋਂ ਦਾ ਮੌਸਮ ਦੇਖੋ ਯਾਰ, ਕਿੰਨਾ ਸੋਹਣਾ ਯਾਰ, ਬਾਹਲਾ ਘੈਂਟ ਆ ਯਾਰ। ਬੱਦਲਾਂ ਦਾ ਵਿਊ ਦੇਖੋ ਯਾਰ, ਬਾਹਲਾ ਘੈਂਟ ਆ ਯਾਰ, ਬਾਹਲਾ ਨਜ਼ਾਰਾ ਆ ਰਿਹਾ ਯਾਰ ਇੱਥੋਂ ਦਾ। ਸਾਫ ਸੁਥਰਾ ਯਾਰ ਦੇਸ਼ ਆ, ਬਾਹਲਾ ਘੈਂਟ ਆ ਯਾਰ ਟਵਿਨ। ਬਹੁਤ ਸੋਹਣਾ ਯਾਰ ਮਲੇਸ਼ੀਆ, ਬਹੁਤ ਸੋਹਣਾ ਲੱਗਿਆ ਯਾਰ।
ਹਾਂਜੀ ਮਿੱਤਰੋ, ਮੈਂ ਚੱਲਦਾ ਇਹਦੇ ਅੰਦਰ ਟਵਿਨ ਟਾਵਰ ਦੇ, ਕਿਉਂਕਿ ਮੈਂ ਯਾਰ ਹੁਣ ਵੀ ਵੀਡੀਓ ਬਣਾ ਸਕਦਾ ਤੇ ਇਹਦੇ ਵਿੱਚ ਜਾਂਦਾ ਜਾਂਦਾ, ਕਿਉਂਕਿ ਬਲੌਗ ਹੋ ਜੂਗਾ ਜ਼ਿਆਦਾ ਵੱਡਾ, ਖਾਸਾ ਲੰਮਾ ਹੋ ਜੂਗਾ, ਕਿਉਂਕਿ ਬੋਰਿੰਗ ਜਿਹਾ ਟਾਈਮ ਹੋ ਜਾਂਦਾ ਜ਼ਿਆਦਾ ਬਾਹਲਾ ਲੰਮਾ ਯਾਰ ਚੱਲਦਾ ਜਦੋਂ। ਹੁਣ ਅਗਲੇ ਬਲੌਗ ਵਿੱਚ ਜੁੜੇ ਰਹੀਓ, ਅਗਲੇ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ। ਅੰਦਰ ਚੱਲਿਆ ਮੈਂ, ਅੰਦਰ ਮਾਲ ਦਿਖਾਊਂ ਤੁਹਾਨੂੰ, ਆਈਫੋਨ ਵਗੈਰਾ, ਸੋਨਾ ਵਗੈਰਾ ਦੇ ਪ੍ਰਾਈਜ਼ ਕਿੱਦਾਂ ਦੇ ਕੀ ਨੇ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਅਗਲੇ ਬਲੌਗ ਦੇ ਨਾਲ ਜੁੜੇ ਰਹੀਓ, ਇਸ ਦੇ ਨਾਲ ਹੀ ਨੈਕਸਟ ਬਲੌਗ ਮਿਲ ਜੂਗਾ ਤੁਹਾਨੂੰ, ਜੁੜੇ ਰਹੀਓ ਤੇ ਵੀਡੀਓ ਨੂੰ। ਹਾਂਜੀ ਮਿੱਤਰੋ, ਕਰ ਦਿਓ ਵੀਡੀਓ ਨੂੰ ਸ਼ੇਅਰ, ਅਗਲਾ ਬਲੌਗ ਜ਼ਰੂਰ ਦੇਖਿਓ। ਮੈਂ ਚੱਲਿਆ ਅੰਦਰ ਟਵਿਨ ਟਾਵਰ ਦੇ ਅੰਦਰ ਤੇ ਅਗਲਾ ਬਲੌਗ ਨਾਲ ਹੀ ਮਿਲ ਜੂਗਾ, ਨੈਕਸਟ ਬਲੌਗ ਨਾਲ ਹੀ ਮਿਲ ਜੂਗਾ। ਜ਼ਰੂਰ ਲਾਈਕ ਕਰਿਓ ਤੇ ਜ਼ਰੂਰ ਸ਼ੇਅਰ ਕਰਿਓ, ਅਗਲਾ ਬਲੌਗ ਜ਼ਰੂਰ ਦੇਖਿਓ ਸਾਰੇ ਭਰਾ। ਮੈਂ ਚੱਲਿਆ ਅੰਦਰ, ਠੀਕ ਆ, ਅਗਲਾ ਬਲੌਗ ਜ਼ਰੂਰ ਦੇਖਿਓ ਭਰਾ ਮੇਰੇ। ਹਾਂਜੀ, ਮਿਲਦੇ ਆਪਾਂ ਅਗਲੇ ਬਲੌਗ ਵਿੱਚ।